ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਉਹ ਚੈਨਲ, ਕੁਝ ਉਹ ਪੇਜ ਜਿਹੜੇ ਕਿਸਾਨ ਆਗੂਆਂ ਦੇ ਹੱਕ ਵਿੱਚ ਭੁਗਤਦੇ ਨੇ, ਜਿਨ੍ਹਾਂ ਨੂੰ ਬੁਰਕੀ ਪੈਂਦੀ ਹੈ, ਉਹਨਾਂ ਨੇ ਹੁਣ ਇੱਕ ਟ੍ਰੈਂਡ ਚਲਾਇਆ ਹੋਇਆ ਹੈ ਮਜ਼ਦੂਰ ਨੂੰ, ਛੋਟੇ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ, ਆੜ੍ਹਤੀਏ ਨੂੰ ਗੁੰਮਰਾਹ ਕਰਨ ਵਾਸਤੇ। ਉਹਦੇ ਵਿੱਚ ਕੀ ਆ ਰਿਹਾ, ਮੈਂ ਤੁਹਾਨੂੰ ਦੋ ਚਾਰ ਗੱਲਾਂ ਕਹਿਣੀਆਂ ਨੇ, ਖਾਸ ਕਰਕੇ ਜਿਹੜੇ ਮਜ਼ਦੂਰ ਮਿਹਨਤਕਸ਼ ਲੋਕ ਨੇ, ਭਾਵੇਂ ਉਹ ਦੁਕਾਨਦਾਰ ਹੈ, ਕੋਈ ਕੋਈ ਰੇਹੜੀ ਦੀ ਸਬਜ਼ੀ ਲਾਉਂਦਾ, ਜਿੱਦਾਂ ਵੀ ਕੋਈ ਆਪਣੇ ਪਰਿਵਾਰ ਦਾ ਪੇਟ ਪਾਲਦਾ, ਮੈਂ ਉਹਨਾਂ ਲੋਕਾਂ ਨੂੰ ਅੱਜ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਨੀ ਹੈ, ਇਹਨਾਂ ਲੋਕਾਂ ਤੋਂ ਬਚਾਅ ਰੱਖੋ, ਗੁੰਮਰਾਹ ਨਾ ਹੋ। ਕੀ ਕਹਿ ਰਹੇ ਨੇ ਹੁਣ? ਪੋਸਟਾਂ ਪਾਈਆਂ ਜਾ ਰਹੀਆਂ ਨੇ, ਕਹਿੰਦੇ ਆਟਾ ਚਾਲੀ ਰੁਪਏ ਕਿਲੋ ਹੋ ਗਿਆ, ਸੌ ਰੁਪਏ ਕਿਲੋ ਵੀ ਹੋ ਸਕਦਾ ਹੈ। ਸਬਜ਼ੀ ਸੌ ਰੁਪਏ ਕਿਲੋ ਤੱਕ ਕਹਿੰਦੇ ਵਿਕ ਰਹੀ ਹੈ। ਜੇ ਤੁਸੀਂ ਕਹਿੰਦੇ ਕਿਸਾਨ ਦਾ ਸਾਥ ਨਾ ਦਿੱਤਾ ਤਾਂ ਤੁਸੀਂ ਸਬਜ਼ੀ ਖਰੀਦ ਕੇ ਖਾ ਨਹੀਂ ਸਕੋਗੇ, ਤੁਸੀਂ ਆਟਾ ਖਰੀਦ ਕੇ ਰੋਟੀ ਨਹੀਂ ਪਕਾ ਸਕੋਗੇ। ਜਾਣੀ ਕਿ ਇਦਾਂ ਗੁੰਮਰਾਹ ਕਰ ਰਹੇ ਨੇ, ਡਰਾ ਰਹੇ ਨੇ। ਮੈਂ ਇੱਕ ਬੇਨਤੀ ਕਰਨੀ ਹੈ, ਜਿਸ ਮਨੁੱਖ ਨੇ ਆਪਣਾ ਪਰਿਵਾਰ ਪਾਲਣਾ ਹੈ ਨਾ, ਉਹਨੂੰ ਪਤਾ ਹੈ ਵੀ ਮੈਂ ਕਿਹੋ ਜਿਹਾ ਕਾਰੋਬਾਰ ਕਰਾਂ। ਤੁਸੀਂ ਖੁਸ਼ੀ ਲੋਕਾਂ ਨੂੰ ਗੁੰਮਰਾਹ ਕਰੋ। ਮੈਂ ਦੋ ਕੁ ਉਦਾਹਰਨਾਂ ਦੇਣੀਆਂ ਨੇ। ਆ ਜਿਹੜੇ ਘਲਾੜੇ ਲੱਗੇ ਨੇ ਨਾ ਦੁਆਬੇ ਵਿੱਚ, ਵੇਲਣੇ ਕਹਿੰਦੇ ਇਹਨਾਂ ਨੂੰ, ਗੰਨੇ ਪੀੜ ਕੇ ਗੁੜ ਬਣਾਉਂਦੇ ਨੇ, ਸ਼ੱਕਰ ਬਣਾਉਂਦੇ ਨੇ। ਮੈਂ ਤਕਰੀਬਨ ਪੰਜ ਕੁ ਘਲਾੜਿਆਂ ਤੋਂ ਗੁੜ ਖਰੀਦਿਆ, ਕਿਤੇ ਸ਼ੱਕਰ ਕਿਤੇ ਗੁੜ। ਉਹਨਾਂ ਦਾ ਆਪੋ ਆਪਣਾ ਰੇਟ ਹੈ। ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆ ਕੇ ਕੰਮ ਕਰ ਰਹੇ ਨੇ ਨਾ, ਉਹ ਵਧੀਆ ਸ਼ੱਕਰ ਤੇ ਵਧੀਆ ਗੁੜ ਅੱਸੀ ਕੁ ਰੁਪਏ ਕਿਲੋ ਦਿੰਦੇ ਆ। ਉਹ ਕਹਿੰਦੇ ਅਸੀਂ ਗੰਨਾ ਖਰੀਦ ਕੇ ਲੈ ਕੇ ਆਉਂਦੇ ਹਾਂ। ਉਹਨਾਂ ਨੇ ਇੱਥੇ ਜ਼ਮੀਨ ਜਿੱਥੇ ਵੇਲਣਾ ਜਾਂ ਘਲਾੜਾ ਲਾਇਆ, ਉਹ ਕਿਰਾਏ ਤੇ ਲਈ ਹੋਈ ਹੈ, ਠੇਕੇ ਤੇ ਲਈ ਹੋਈ ਹੈ। ਹੁਣ ਜੇ ਉਹ ਵੀਹ ਰੁਪਏ ਕਮਾਉਣਗੇ ਨਹੀਂ, ਉਹਨਾਂ ਦੇ ਖਰਚੇ ਪੂਰੇ ਕਿੱਦਾਂ ਹੋਣੇ? ਇੱਕ ਉਹ ਬੰਦਾ ਜਿਹਦੇ ਕੋਲੇ ਚਾਰ ਕਿੱਲੇ ਜ਼ਮੀਨ ਵੀ ਆਪਣੀ ਹੈ ਤੇ ਉਹ ਫੇਰ ਵੀ ਪਿੱਟੀ ਜਾਂਦਾ। ਉਹ ਕਹਿੰਦਾ ਮੇਰਾ ਪੂਰਾ ਪੱਲਾ ਹੁੰਦਾ ਹੀ ਨਹੀਂ। ਮਤਲਬ ਇਹਨਾਂ ਲੋਕਾਂ ਨੇ ਗਰੀਬ ਦਾ ਸਾਥ ਨਹੀਂ ਦੇਣਾ, ਮਜ਼ਦੂਰ ਦੀ ਹੈਲਪ ਨਹੀਂ ਕਰਨੀ। ਬਸ ਇਹ ਕਹਿ ਰਹੇ ਨੇ ਕਿ ਤੁਸੀਂ ਸਾਡੇ ਤਲਵੇ ਚੱਟੋ, ਸਾਡੀਆਂ ਬੁਰਕੀਆਂ ਤੇ ਪਲੋ, ਮਹਿੰਗਾਈ ਜਿੰਨੀ ਮਰਜ਼ੀ ਹੋ ਜਾਏ, ਜਿਵੇਂ ਅਸੀਂ ਕਹਾਂਗੇ ਤੁਸੀਂ ਉਦਾਂ ਚੱਲੋ, ਤੁਹਾਡਾ ਪਰਿਵਾਰ ਫੇਰ ਪਲੂ। ਜਾਣੀ ਕਿ ਇਦਾਂ ਗੁੰਮਰਾਹ ਕਰ ਰਹੇ ਨੇ। ਇਹ ਤਾਂ ਜਿਹੜਾ ਮਜ਼ਦੂਰ ਕੰਮ ਕਰਦਾ ਉਹਨੂੰ ਸੋਚਣ ਦੀ ਲੋੜ ਹੈ। ਇੱਕ ਛੋਟੀ ਜਿਹੀ ਉਦਾਹਰਨ ਹੋਰ ਦੇਣੀ ਹੈ। ਪੋਸਟਾਂ ਪਾਉਣਗੇ, ਤੁਸੀਂ ਜੋ ਕੁਝ ਖਰੀਦਣਾ ਪੰਜਾਬੀਆਂ ਤੋਂ ਖਰੀਦੋ, ਕਹਿੰਦੇ ਜਿਹੜੇ ਪ੍ਰਵਾਸੀ ਉਹਨਾਂ ਤੋਂ ਨਾ ਖਰੀਦੋ।
ਅਗਲਾ ਤਾਂ ਜਿੱਥੋਂ ਸਸਤੀ ਚੀਜ਼ ਮਿਲੂ ਅਗਲਾ ਤਾਂ ਉੱਥੇ ਜਾਊ। ਜੇ ਅਗਲੇ ਨੂੰ ਪਿਆਜ਼ ਗੰਢੇ ਚਾਲੀ ਰੁਪਏ ਮਿਲਦੇ ਨੇ, ਅਗਲਾ ਚਾਲੀ ਰੁਪਏ ਵਾਲੇ ਲਊਗਾ? ਅਗਲਾ ਸੱਠ ਰੁਪਈਆਂ ਦੇ ਪਿਆਜ਼ ਕਿਉਂ ਲਊਗਾ ਬਈ? ਅਗਲਾ ਦਿਮਾਗ ਹੱਲਿਆ। ਜਾਣੀ ਕਿ ਡਰਾਵਾ ਦੇ ਰਹੇ ਨੇ ਅੰਦਰ ਖਾਤੇ। ਇਹਨੂੰ ਟੌਰਚਰ ਕਰਨਾ ਕਹਿੰਦੇ ਆ, ਇਹਨੂੰ ਸ਼ੋਸ਼ਣ ਕਹਿੰਦੇ ਆ ਆਮ ਲੋਕਾਂ ਦੇ ਨਾਲ ਕਰਨਾ। ਜਿੰਨੇ ਵੀ ਮਜ਼ਦੂਰ ਮਿਹਨਤਕਸ਼ ਲੋਕ ਕੰਮ ਕਰਕੇ ਰੋਟੀ ਖਾਂਦੇ, ਉਹਨਾਂ ਨੂੰ ਬੇਨਤੀ ਹੈ, ਹੁਣ ਇਹਨਾਂ ਦੇ ਛਿੱਤਰ ਪੈਣ ਵਾਲੇ ਆ। ਦਿੱਲੀ ਪੁਲਿਸ ਜਾਂ ਦਿੱਲੀ ਸਰਕਾਰ, ਸੈਂਟਰ ਗਵਰਨਮੈਂਟ ਕਦੋਂ ਵੀ ਛਿੱਤਰ ਫੇਰ ਸਕਦੀ ਹੈ ਇਹਨਾਂ ਦੇ। ਹੁਣ ਇਹ ਡਰਦੇ ਆ ਵੀ ਪਹਿਲਾਂ ਵਰਗਾ ਇਕੱਠ ਹੋ ਨਹੀਂ ਰਿਹਾ, ਹੁਣ ਅਸੀਂ ਮਜ਼ਦੂਰ ਨੂੰ ਕਿੱਦਾਂ ਗੁੰਮਰਾਹ ਕਰੀਏ। ਇੱਕ ਮੈਂ ਬੇਨਤੀ ਕਰਾਂ ਲਾਸਟ, ਭਰਾਵੋ ਚੇਤੇ ਰੱਖਿਓ, ਇਹਨਾਂ ਨੇ ਤੁਹਾਨੂੰ ਨਾਅਰੇ ਲਾਉਣ ਵਾਸਤੇ ਰੱਖਿਆ ਹੋਇਆ, ਤੁਹਾਡਾ ਹੱਕ ਇਹਨਾਂ ਕੋਲੇ ਕੋਈ ਰਾਖਵਾ ਨਹੀਂ ਹੈਗਾ। ਜਦੋਂ ਵੀ ਇਹ ਗੱਲ ਕਰਨਗੇ, ਆਪਦੀ ਗੱਲ ਕਰਨਗੇ। ਕਹਿੰਦੇ ਜੀ ਪੈਂਤੀ ਛੱਤੀ ਸੌ ਰੁਪਏ ਕਣਕ ਦਾ ਰੇਟ ਹੋਣਾ ਚਾਹੀਦਾ, ਕਰ ਦਿਓ ਕਹਿੰਦੇ। ਤੇ ਉੱਥੇ ਜ਼ਬਾਨ ਨਹੀਂ ਖੁੱਲੀ ਜਿਵੇਂ ਜੇ ਪੈਂਤੀ ਛੱਤੀ ਸੌ ਕਣਕ ਦਾ ਰੇਟ ਹੋਣਾ ਚਾਹੀਦਾ ਤਾਂ ਫਿਰ ਮਜ਼ਦੂਰ ਦੀ ਦਿਹਾੜੀ ਵੀ ਘੱਟੋ ਘੱਟ ਗਿਆਰਾਂ ਸੌ ਰੁਪਏ ਹੋਵੇ ਇੱਕ ਦਿਨ ਦੀ, ਉਹਦਾ ਫੇਰ ਹੀ ਪੂਰਾ ਪੱਲਾ ਪਊ। ਉੱਥੇ ਇਹਨਾਂ ਨੇ ਬੋਲਣਾ ਨਹੀਂ। ਬਸ ਤੁਸੀਂ ਸਾਡਾ ਇਕੱਠ ਕਰ ਦਿਓ, ਇਕੱਠ ਕਰਨ ਵਾਸਤੇ ਸਾਡੇ ਨਾਲ ਆ ਜਾਓ, ਤੁਹਾਡੇ ਹੱਕ ਵਿੱਚ ਅਸੀਂ ਆਵਾਜ਼ ਨਹੀਂ ਉਠਾਉਣੀ। ਦੇਖਿਓ ਭੁਲੇਖੇ ਵਿੱਚ ਕਿਤੇ ਆ ਜਾਓ। ਆ ਜਿਹੜੇ ਧਾਰਮਿਕ ਜਥੇਬੰਦੀਆਂ ਵਾਲੇ ਮੋਰਚੇ ਲਾਉਂਦੇ ਨੇ ਨਾ, ਇਹ ਪਿੱਛੇ ਖੜੇ ਹੁੰਦੇ ਆ, ਇਹ ਜੈਕਾਰਾ ਛੱਡ ਕੇ ਪਿੱਛੇ ਹਟ ਜਾਂਦੇ ਆ ਤੇ ਜਿਹੜੇ ਮੂਹਰੇ ਹੁੰਦੇ ਨੇ ਛਿੱਤਰ ਉਹਨਾਂ ਦੇ ਪੈਂਦੇ ਆ। ਇਦਾਂ ਹੀ ਹੋਇਆ ਨਾ ਇਕੱਠਾਂ ਦੇ ਵਿੱਚ, ਇਦਾਂ ਹੀ ਇਹ ਮਜ਼ਦੂਰ ਦੀ ਵਰਤੋਂ ਕਰਦੇ ਆ ਵੀ ਇਕੱਠ ਕਰਾ ਲਓ ਮਜ਼ਦੂਰ ਦੇ ਕੋਲੋਂ ਤੇ ਹੱਕ ਉਹਦੇ ਲਈ ਕੋਈ ਨਹੀਂ ਹੈਗਾ। ਮਤ ਭੁਲੇਖੇ ਵਿੱਚ ਰਿਹੋ ਕਿ ਤੁਹਾਡੇ ਹੱਕ ਵਿੱਚ ਇਹ ਖੜਨਗੇ, ਕਦੇ ਨਹੀਂ ਖੜਨਗੇ। ਨਾ ਅੱਜ ਤੱਕ ਕੋਈ ਖੜਿਆ, ਨਾ ਕੋਈ ਖੜੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜੇ ਕਿਸੇ ਦਾ ਨੁਕਸਾਨ ਹੋ ਗਿਆ ਨਾ, ਇਹਨਾਂ ਨੇ ਇੱਕ ਰੁਪਈਆ ਨਹੀਂ ਤੁਹਾਡੇ ਇਲਾਜ ਤੇ ਲਾਉਣਾ। ਇਹ ਗੱਲ ਮੇਰੀ ਚੇਤੇ ਰੱਖ ਲਿਓ, ਇਹ ਗੱਲਾਂ ਕੌੜੀਆਂ ਨੇ। ਇਹਨਾਂ ਨੇ ਮਜ਼ਦੂਰ ਨੂੰ ਕੇਵਲ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਇਦਾਂ ਕਹਿਣ ਵਾਸਤੇ ਰੱਖਿਆ ਤੇ ਹੋਰ ਕੱਖ ਨਹੀਂ। ਨਾ ਕਿਸੇ ਨੂੰ ਕੁਝ ਦਿੱਤਾ ਅਜੇ ਤੱਕ, ਨਾ ਦੇਣ। ਜੇ ਕੋਈ ਅਹਿਸਾਨ ਕਰਦਾ ਨਾ, ਮੈਨੂੰ ਬੇਨਤੀ ਕਰ ਦੇਣਾ, ਅਹਿਸਾਨ ਕਰਨ ਵਾਲੇ ਕੌਣ ਨੇ? ਜਿਹੜੇ ਕਹਿ ਲਈਏ ਜਿਵੇਂ ਨਾ, ਇੱਕ ਤਾਂ ਕਿਸੇ ਨੂੰ ਪ੍ਰੇਮ ਦੇ ਨਾਲ ਬਹਾ ਕੇ ਪ੍ਰਸ਼ਾਦਾ ਛਕਾਉਣਾ, ਇਹ ਕਹਿੰਦੇ ਆ ਉਹ ਪਈਆਂ ਸੀ ਚਾਰ ਰੋਟੀਆਂ, ਕੋਈ ਨੀ ਤੂੰ ਖਾ ਗਿਆ ਫਿਰ ਕਿਹੜੀ ਖਾਸ ਗੱਲ ਆ, ਜਾਣੀ ਕਿ ਵਾਧੂ ਪਈ ਰੋਟੀ ਦੇਣੀ ਹੈ। ਉਹ ਸਬਰ ਨਹੀਂ ਹੈਗਾ। ਜੇ ਸਾਡੇ ਘਰੇ ਚਾਰ ਰੋਟੀਆਂ ਨੇ, ਕੋਈ ਮਹਿਮਾਨ ਆ ਗਿਆ, ਅਸੀਂ ਕਹੀਏ ਕੋਈ ਨਹੀਂ ਅਸੀਂ ਦੋ ਖਾ ਲਾਂਗੇ, ਦੋ ਮਹਿਮਾਨ ਲਈ ਜ਼ਰੂਰੀ ਨੇ, ਉਹ ਸਬਰ ਨਹੀਂ ਹੈਗਾ। ਵਾਧੂ ਪਈ ਰੋਟੀ ਦੇਣੀ ਹੈ। ਜਿਵੇਂ ਕੁੱਤੇ ਨੂੰ ਮੁਰਕੀ ਆਪਾਂ ਵਾਧੂ ਪਾਉਂਦੇ ਹਾਂ, ਆਪਾਂ ਸਪੈਸ਼ਲ ਥੋੜ੍ਹੀ ਹੈ ਕੋਈ।
ਇਹ ਬੇਨਤੀ ਪ੍ਰਵਾਨ ਕਰਿਓ, ਬਚੋ। ਡੱਲੇਵਾਲ ਜਿਹੜਾ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਾ ਹੈ, ਉਹਨੂੰ ਪ੍ਰਮੋਟ ਕਰਨ ਵਾਸਤੇ, ਉਹਨੂੰ ਉਭਾਰਨ ਵਾਸਤੇ, ਉੱਥੇ ਇਕੱਠ ਵੱਡਾ ਹੋ ਜਾਵੇ, ਇਹ ਸਾਰਾ ਲੋਲੀਪੌਪ ਮਜ਼ਦੂਰਾਂ ਨੂੰ ਤਾਂ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਬਚਿਓ ਇਹਨਾਂ ਦੇ ਜਾਲ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।